ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਗੰਗਾ ਅਬਲੂਕੀ ਪਿੰਡ ਹੈ, ਜ਼ਿਲ੍ਹਾ ਬਠਿੰਡੇ ਦਾ ਪਿੰਡ ਆ ਦੋਸਤੋ। ਇਹ ਬਾਈ ਕੁਲਦੀਪ ਦੇ ਘਰੇ ਆਏ ਆ ਆਪਾਂ ਦੋਸਤੋ। ਤੁਸੀਂ ਨਾ ਚੈੱਕ ਕਰ ਲਓ, ਬਾਈ ਕੋਲ ਨਾ 10 ਤੋਂ 12 ਨਗ ਫਿਲਹਾਲ ਮਾਲਕ ਦੀ ਆਏ ਆ। ਵਿੱਚ ਗਾਵਾਂ ਵੀ ਤੁਸੀਂ ਨਿਗਾਹ ਮਾਰ ਲਓ ਤੇ ਬਾਕੀ ਮੱਝਾਂ ਵੀ ਆ। ਤੇ ਮੇਰੇ ਕੋਲ ਵੀ ਪਤਾ ਬਾਈ ਕੋਲ ਤੇ ਧੂਪ ਨਾਲ ਤੋਕੜ ਗਾਵਾਂ ਵੀ ਆ ਤੇ ਗੱਭਣ ਮੱਝਾਂ ਵੀ ਆ। ਬਾਕੀ ਆਪਾਂ ਨੂੰ ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਬਾਈ ਤੋਂ ਦੱਸਾਂਗੇ। ਇੱਕ ਵਾਰੀ ਨਿਗਾਹ ਮਾਰ ਲਓ ਬਾਈ ਦੇ ਕੰਮ ਤੇ। ਬਾਈ ਦਾ ਨਾ ਵਪਾਰ ਦਾ ਕੰਮ ਆ। ਬਾਈ ਕੋਲ ਅਕਸਰ ਹੀ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਚੈੱਕ ਕਰ ਲਓ ਤੁਸੀਂ, ਡਾਕਟਰ ਨਹੀਂ ਖੜੇ ਦੋਸਤੋ। ਬਾਕੀ ਨਾ ਆਪਾਂ ਬਾਈ ਤੋਂ ਪੂਰੀ ਜਾਣਕਾਰੀ ਕੱਲੇ ਕੱਲੇ ਨਾਲ ਦੀ ਡਿਟੇਲ ਤੁਹਾਨੂੰ ਦੱਸਾਂਗੇ। ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਨਾ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਕੁਲਦੀਪ ਸਿੰਘ, ਪਿੰਡ ਗੰਗਾ ਬਲੂਕੀ ਬਾਈ। ਜ਼ਿਲ੍ਹਾ ਗੰਗਾ ਬਲੂਕੀ, ਜ਼ਿਲ੍ਹਾ ਬਠਿੰਡਾ।
ਗੰਗਾ ਬਲੂਕੀ, ਜ਼ਿਲ੍ਹਾ ਬਠਿੰਡਾ। ਠੀਕ ਹੈ ਬਾਈ, ਆਪਣੇ ਕੋਲੇ ਕਿੰਨੇ ਨਗ ਵਿਕਰੀ ਹੈ?
ਹੈਗੇ 10 12 ਬਾਈ।
10 12?
ਹਾਂ।
ਆਪਣਾ ਵਪਾਰ ਲੈਣ ਦਾ ਕੰਮ ਹੀ ਹੈ?
ਵਪਾਰ ਲੈਣ।
ਅਕਸਰ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਆਉਂਦੇ ਜਾਂਦੇ ਆ।
ਹਰ ਟਾਈਮ ਆਪਣੇ ਕੋਲੇ ਕਿੰਨੇ ਨਗ ਹੁੰਦੇ ਆ?
ਹੁੰਦੇ ਆ।
8 ਤੋਂ 10 ਨਗ ਹੁੰਦੇ ਆ?
ਆਰਾਮਦਾਰ।
ਠੀਕ ਹੈ, ਆਪਾਂ ਜੀ ਸ਼ੁਰੂ ਕਰਨ ਲੱਗੇ ਆ ਮੱਝ ਤੋਂ।
ਇਹ ਪਹਿਲੇ ਝੋਟੀ ਹੈ ਬਾਈ।
ਠੀਕ ਹੈ ਜੀ।
5-7 ਦਿਨਾਂ ਹੀ ਕੱਚੀ ਹੈ।
5-7 ਦਿਨ ਲੈ ਜੂਗੀ?
ਲੈ ਜੂਗੀ।
ਠੀਕ ਹੈ, ਹੁਣ ਠੰਡੀ ਸੀ ਲੈ?
ਹਾਂ, ਠੰਡੀ ਸੀ।
ਠੀਕ ਹੈ, ਲਓ ਕਰੋ ਚੈੱਕ ਜੀ ਪਿੱਛੋਂ ਥਣ ਹਵਾਨੇ ਦੀ ਚੈੱਕ ਕਰ ਲਓ ਸੀ।
ਮਾੜੀ ਭਲੂਣ ਕਰੀ ਫਿਰਦੀ ਹੈ।
ਥਣ ਵੀ ਬਹੁਤ ਸੋਹਣਾ ਲੱਗਿਆ, ਚੈੱਕ ਕਰੋ ਜੀ ਤੂੰ ਵੀ ਦੋਸਤੋ। ਕਹਿੰਦਾ ਵੀ ਥਣ ਹੈ ਬੜਾ, ਥਣ ਤਾਂ ਛੋਟਾ ਦਿਖਾਉਂਦੀ ਆ ਤੇ ਪਰ ਲੇਵੇ ਵੀ ਸਾਫ ਪੂਰੀ ਹੈ।
ਪਹਿਲਣ ਕਰਕੇ ਬਾਈ।
ਲੈ ਮੈਂ ਇੱਧਰ ਕਰੀ ਲੈ ਕਰੋ ਦੋਸਤੋ ਚੈੱਕ, ਪਿੱਛੋਂ ਚੈੱਕ ਕਰ ਲਓ ਵੀ ਕਿੰਨੀ ਕੁ ਤਿਆਰ ਹੋਈ ਆ, ਹਜੇ ਤਿਆਰ ਹੋਣਾ ਹੈ। ਤੇ ਬਾਈ ਜੀ, ਆਪਾਂ ਜੇ ਗੱਲ ਕਰੀਏ, ਕਿੰਨੇ ਦਿਨ ਕੱਢੂਗੀ ਇਹ?
ਇਹ ਲੈ ਜੂਗੀ ਬਾਈ 5-7 ਦਿਨ।
5-7 ਦਿਨ ਲੈ ਜੂਗੀ?
ਹਾਂ ਹਾਂ।
ਠੀਕ ਹੈ, ਤੇ ਬਾਈ ਇਹ ਜਮਾਤ ਦਾ ਰਿਕਾਰਡ ਪਤਾ ਤੁਹਾਨੂੰ?
ਨਹੀਂ ਬਾਈ।
ਨਹੀਂ ਪਤਾ ਜੀ?
ਨਹੀਂ ਨਹੀਂ।
ਠੀਕ ਹੈ, ਇੱਕ ਵਾਰ ਨਾ ਨਿਗਾਹ ਮਾਰ ਲਓ, ਸਿੰਗ ਸੁੰਗ ਤੁਸੀਂ ਦੇਖ ਲਓ ਦੋਸਤੋ, ਕਰੋ ਤੇ ਕੱਦ ਕਾਠ ਤੁਸੀਂ ਚੈੱਕ ਕਰ ਲਓ। ਤੇ ਬਾਈ ਜੀ, ਰੇਟ ਦੀ ਗੱਲ ਕਰੀਏ ਆਪਾਂ ਜੀ।
ਇਹਦਾ 1,10,000 ਰੁਪਏ।
1,10,000 ਰੁਪਇਆ।
ਹਾਂ।
ਮਾਣ ਤਾਣ ਹੋ ਜਾਊਗਾ ਬਾਈ?
ਹੋ ਜੂ, ਹੋ ਜੂ, ਹੋ ਜੂ।
ਖੁੱਲੇ ਦਿਲ ਨਾਲ ਕਰ ਦੋਗੇ?
ਕਰ ਦਿਓ, ਕਰ ਦਿਓ।
ਠੀਕ ਹੈ। ਹਾਂਜੀ ਬਾਈ ਜੀ, ਆਪਾਂ ਇਹਦੀ ਗਾਂ ਦੀ ਗੱਲ ਕਰੀਏ।
ਇਹ ਗਾਂ 14-15 ਕਿਲੋ ਦੁੱਧ ਆ ਬਾਈ, 2-2.5 ਮਹੀਨੇ ਸੂਈ ਹੈ।
ਬੱਚਾ ਬਾਈ?
ਬੱਚਾ ਹੈ ਨਹੀਂ।
ਠੀਕ, ਬੱਚਾ ਹੈ ਨਹੀਂ। ਇਸ ਟਾਈਮ 14-15 ਲੀਟਰ ਚੁਆਈ ਕਰਾ ਕੇ ਦੇ ਸਕਦੇ?
14-15 ਲੀਟਰ ਤਿਆਰ ਹੈ। ਹਾਂ ਹਾਂ, ਦੇ ਸਕਦੇ।
ਦੋ ਟਾਈਮ ਦੀ?
ਦੇ ਸਕਦੇ ਬਾਈ।
ਠੀਕ ਹੈ, ਲਓ ਦੋਸਤੋ ਕਰੋ ਚੈੱਕ ਤੁਸੀਂ, ਥਣ ਹਵਾਨਾ ਇਹਦੇ ਵੀ ਚੈੱਕ ਕਰ ਲਓ ਤੁਸੀਂ, ਥਣ ਵੀ ਸੋਹਣੇ ਲੱਗੇ ਆ ਤੇ ਕੱਦ ਕਾਠ ਤੁਸੀਂ ਗਾਂ ਦਾ ਚੈੱਕ ਕਰ ਲਓ। ਕਿਹੜੇ ਸੂਏ ਬਾਈ ਹੈ ਇਹ?
ਇਹ ਤੀਜਾ ਸੂਆ ਹੋਗੀ ਬਾਈ।
ਤੀਜਾ ਸੂਆ?
ਹੂੰ ਹੂੰ।
ਠੀਕ ਹੈ, ਤੇ ਟੀਕਾ ਟੂਕਾ ਤਾਂ ਨਹੀਂ ਭਰਾਇਆ ਬਾਈ?
ਨਹੀਂ ਭਰਾਇਆ ਬਾਈ।
ਠੀਕ ਹੈ ਜੀ, ਜੇ ਆਪਾਂ ਅੱਗੇ ਗੱਲ ਕਰੀਏ ਬਾਈ।
ਇਹਦੇ ਹੇਠ ਵੀ ਹੈਗਾ 14 ਕਿਲੋ ਦੁੱਧ ਬਾਈ।
ਇਹ ਥੱਲੇ 14 ਕਿਲੋ ਜੀ?
14 ਕਿਲੋ।
ਠੀਕ ਹੈ ਜੀ, ਤੇ ਤਿਆਰ ਹੈ ਇਸ ਟਾਈਮ?
ਹਾਂ, 14 ਕਿਲੋ ਦੁੱਧ ਤਿਆਰ ਹੈ। ਸੂਈ 2-2.5 ਮਹੀਨੇ ਸੂਈ ਇਹ ਵੀ ਹੈਗੀ।
2-2.5 ਮਹੀਨੇ ਸੂਈ ਆ?
2-2.5 ਮਹੀਨੇ।
ਬੱਚੇ ਦੀ ਗੱਲ ਕਰੀਏ ਜੀ ਮਗਰ?
ਬੱਚਾ ਹੈ ਨਹੀਂ ਜੀ ਮਗਰ।
ਬੱਚੇ ਇਹਦੇ ਕੋਲ ਵੀ ਹੈ ਨਹੀਂ ਗਾ?
ਆਹ, ਨਾ।
ਠੀਕ ਹੈ, ਇਹਦੇ ਵੀ ਥਣ ਹਵਾਨੇ ਦੀ ਨਿਗਾਹ ਮਾਰ ਲਓ ਦੋਸਤੋ। ਲੈ ਕਰੋ ਚੈੱਕ ਤੁਸੀਂ, ਅੱਗੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਥਣ ਦੀ ਵੀ, ਲੈ ਕਰੋ ਚੈੱਕ। ਤੇ ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ। ਇਹਦੇ ਬਈ ਟੀਕੇ ਟੂਕੇ ਇਹਦੇ ਭਰਾਇਆ ਕਿ ਨਹੀਂ ਭਰਾਇਆ?
ਨਹੀਂ ਭਰਾਇਆ ਬਾਈ।
ਨਹੀਂ ਭਰਾਇਆ ਬਈ?
ਨਾ।
ਇਹਦਾ ਰੇਟ ਬਈ?
ਇਹਦਾ 45,000 ਰੁਪਏ।
45,000 ਰੁਪਏ। ਜੇ ਆਪਾਂ ਕਾਲੀ ਦਾ ਰੇਟ ਬਈ ਇਹਦਾ ਰਹਿ ਗਿਆ।
ਉਹਦਾ 55,000।
55,000 ਰੁਪਏ ਕਾਲੀ ਦਾ।
ਕਾਲੀ।
ਠੀਕ ਹੈ, ਕਾਲੀ ਦਾ ਦੋਸਤੋ 55,000 ਰੁਪਏ ਤੇ ਡੱਬੀ ਦਾ 45?
45।
45,000 ਰੁਪਏ। ਜਿਹੜੀ ਵੀ ਇੱਧਰ ਡੱਬੀ ਖੜੀ ਹੈ ਇੱਕ।
ਇਹਦੇ ਮਗਰ ਵੱਛੀ ਹੈ ਬਾਈ, 12-13 ਕਿਲੋ ਦੁੱਧ ਹੈ, 20 ਕੁ ਦਿਨਾਂ ਦੀ ਸੂਈ ਹੈ।
ਠੀਕ ਹੈ, 20 ਦਿਨਾਂ ਦੀ ਸੂਈ ਹੈ।
ਹੂੰ ਹੂੰ ਵੱਛੀ, ਉਹ ਲਾਲ ਜਿਹੀ ਵੱਛੀ ਹੈ ਮਗਰ।
ਠੀਕ ਹੈ, ਮਗਰ ਵੱਛੀ ਹੈ? ਲੈ ਕਰੋ ਚੈੱਕ, ਥਣ ਹਵਾਨੇ ਚੈੱਕ ਕਰ ਲਓ ਪਿੱਛੋਂ ਤੁਸੀਂ, ਕਰੋ ਚੈੱਕ ਦੋਸਤੋ, ਥਣ ਵੀ ਦੇਖ ਲਓ ਦੋਸਤੋ ਤੁਸੀਂ ਪਿੱਛੋਂ, ਤੇ ਫੇਸ ਕੁਆਲਿਟੀ ਇਹਦੀ ਵੀ ਚੈੱਕ ਕਰ ਲਓ, ਤੇ ਇਹਦਾ ਵੀ ਕੱਦ ਕਾਠ ਤੁਸੀਂ ਦੇਖ ਲਓ। ਇਹਦਾ ਰੇਟ ਬਈ?
ਇਹਦਾ 65,000 ਰੁਪਏ।
65,000 ਰੁਪਇਆ। ਠੀਕ ਹੈ, ਮਾਣ ਤਾਨ ਤਾਂ ਹੋਊਗਾ ਨਾ?
ਹੋ ਜੂ, ਹੋ ਜੂ, ਹੋ ਜੂ।
ਠੀਕ ਹੈ। ਹਾਂਜੀ ਬਾਈ, ਜੇ ਆਪਾਂ ਆਹ ਗੱਲ ਕਰੀਏ ਮੱਝ ਦੀ।
ਇਹ 3 ਦਿਨ ਹੋ ਗਏ ਸੂਈ ਨੂੰ ਬਾਈ ਨੂੰ।
3 ਦਿਨ ਹੋ ਗਏ ਸੂਈ ਨੂੰ।
ਹਾਂ ਹਾਂ।
ਠੀਕ ਹੈ, ਕਿਹੜੇ ਸੂਏ ਸੂਏ ਬਈ ਇਹ?
ਇਹ ਤੀਜਾ ਸੂਆ ਹੋਊਗੀ ਬਾਈ।
ਤੀਜਾ ਸੂਆ?
ਤੀਜਾ, ਤੀਜਾ।
ਠੀਕ ਹੈ, ਲਓ ਵੀ ਕਰੋ ਚੈੱਕ ਦੋਸਤੋ ਤੁਸੀਂ, ਸਿੰਗ ਸੁੰਗ ਤਾਂ ਪੂਰਾ ਖੁੱਲ੍ਹਾ ਹੀ ਹੈ ਇਹਦਾ, ਤੇ ਕੱਦ ਕਾਠ ਦੀ ਵੀ ਵੇਖ ਲਓ, ਤੇ ਪਿੱਛੋਂ ਦੇਖ ਲਓ ਥਣਾਂ ਹਵਾਨੇ ਦੋਸਤੋ, ਥਣ ਚੈੱਕ ਕਰ ਲਓ ਤੁਸੀਂ ਇਹਦੇ।
ਮਗਰ ਕੱਟੀ ਹੈ ਬਾਈ।
ਮਗਰ ਕੱਟੀ ਆ? ਕਿਹੜੀ ਕੱਟੀ ਆ ਬਾਈ?
ਆ ਪੇੜੀ ਪਈ ਹੈ।
ਆ ਪਿੱਛੇ ਪਈ ਆ। ਠੀਕ ਆ, ਆਹ ਕੱਟੀ ਆ ਦੋਸਤੋ ਪਿੱਛੇ, ਚੈੱਕ ਕਰ ਲਿਓ ਤੁਸੀਂ। ਜਿਹੜੀ ਉਹ ਗਾਂ ਦੇ ਮਗਰ ਵੱਛੀ ਸੀ, ਉਹ ਵੀ ਤੁਸੀਂ ਦੇਖ ਲਓ, ਲਾਲ ਰੰਗ ਦੀ ਵੱਛੀ ਆ। ਤੇ ਬਾਈ ਇਹਦਾ ਰੇਟ ਦੀ ਗੱਲ ਕਰੀਏ ਆਪਾਂ।
ਇਹਦਾ 85,000 ਰੁਪਏ।
85,000 ਰੁਪਈਆ।
85,000।
ਠੀਕ ਹੈ, ਅੱਗੇ ਬਾਈ ਜੀ ਗੱਲ ਕਰੀਏ ਇਸ ਮੱਝ ਦੀ।
ਇਹ ਮੱਝ ਆ ਬਾਈ, ਆਹ ਤਾਜੀ ਸੂਈ ਆ ਵੀ 8 ਦਿਨਾਂ ਦੀ, 10 ਕਿਲੋ ਦੁੱਧ ਹੋਊਗਾ।
10 ਕਿਲੋ ਦੁੱਧ ਆ ਜੀ।
ਹੂੰ।
ਠੀਕ ਹੈ, ਤੇ ਦੋ ਟਾਈਮ ਚਵਾਈ ਵੀ ਕਰਾ ਸਕਦੇ?
ਕਰਾ ਦਿਆਂ, ਕਰਾ ਦਿਆਂ, ਕਰਾ ਦਿਆਂਗੇ ਜੀ, ਕਰਨੀ ਚਾਹੀਦੀ।
ਠੀਕ ਹੈ, ਇਹਦੇ ਵੀ ਮਾਰੋ ਦੋਸਤੋ ਜੀ, ਥਣ ਹਵਾਨੇ ਤੇ ਨਿਗਾਹ ਮਾਰ ਲਓ, ਕਰੋ ਚੈੱਕ ਤੁਸੀਂ। ਆਪਾਂ ਤੁਹਾਨੂੰ ਅੱਗੋਂ ਵੀ ਇੱਕ ਵਾਰੀ ਨਿਗਾਹ ਮਰਾ ਦਿੰਦੇ ਹਾਂ, ਫੇਸ ਇਹਦਾ ਵੀ ਦੇਖ ਲਓ ਤੇ ਕਰੋ ਚੈੱਕ ਤੁਸੀਂ, ਥਣ ਇਹ ਵੀ ਚੈੱਕ ਕਰ ਲਓ। ਤੇ ਬਾਈ ਇਹਦੇ ਰੇਟ ਦੀ ਗੱਲ ਕਰੀਏ।
ਇਹਦਾ 1,25,000 ਰੁਪਏ।
1,25,000 ਰੁਪਈਆ।
ਹੂੰ।
ਤੇ ਮਗਰ ਇਹਦੇ ਕੱਟੀ ਸੀ ਨਾ?
ਕੱਟੀ, ਕੱਟੀ।
ਆਹ ਕੱਟੀ ਆ ਬਾਈ?
ਹਾਂ।
ਲਓ ਬਈ ਦੋਸਤੋ ਚੈੱਕ ਕਰ ਲਓ, ਆਹ ਮਗਰ ਬੱਚਾ ਕੱਟੀ ਆ। ਹਾਂਜੀ ਬਾਈ ਜੀ, ਆਪਾਂ ਆਹ ਝੋਟੀ ਦੀ ਗੱਲ ਕਰੀਏ।
ਇਹ ਪਹਿਲਣ ਝੋਟੀ ਆ ਬਾਈ।
ਪਹਿਲੀ ਝੋਟੀ ਆ।
ਪਹਿਲਣ, ਪਹਿਲਣ।
ਠੀਕ ਹੈ, ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਇਹ ਲੈ ਜੂਗੀ ਇੱਕ ਦੋ ਦਿਨ ਬਾਈ।
ਇੱਕ ਦੋ ਦਿਨ ਲੈ ਜੂਗੀ।
ਹਾਂ। ਅਰਵਿੰਦ ਤੋਰਿਆ।
ਲਓ ਕਰੋ ਚੈੱਕ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੋਰੀ ਬਾਈ ਗਾ ਮਾੜਾ ਜਿਹਾ। ਲੈ ਦੋਸਤੋ ਨਾ ਕਰੋ ਚੈੱਕ ਤੁਸੀਂ, ਪਿੰਡੇ ਪੁੰਡੇ ਤੁਸੀਂ ਦੇਖ ਲਓ ਤੇ ਕੱਦ ਕਾਠ ਦੇਖ ਲਓ, ਚੰਗੀ ਬਾਡੀ ਬਣਤਰ ਦੀ ਮੱਝ ਹੈ।
ਲੰਮੇ ਤੋਰ।
ਤੇ ਪਿੱਛੋਂ ਚੈੱਕ ਕਰ ਲਓ ਜੀ ਥਣ ਹਵਾਨੇ ਦੀ, ਥਣ ਬਹੁਤ ਸੋਹਣਾ ਥਣ ਲੱਗਿਆ ਇਹ, ਤੇ ਲੇਵਾ ਵੀ ਤੁਸੀਂ ਦੇਖ ਲਓ ਦੋਸਤੋ, ਭੈਂਸ ਨੂੰ ਸਹੀ ਹੈ। ਕਿੰਨੇ ਦਿਨ ਲੱਗੇ ਨੇ?
ਕੱਢ ਜੂ ਇੱਕ ਦੋ ਦਿਨ ਬਾਈ।
ਇੱਕ ਦੋ ਦਿਨ ਕੱਢ ਜੂਗੀ।
ਹਾਂ।
ਠੀਕ ਹੈ ਜੀ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ?
ਇਹਦਾ 1.5 ਲੱਖ ਰੁਪਏ ਬਾਈ।
1.5 ਲੱਖ ਰੁਪਏ। ਕਿੰਨਾ ਦੁੱਧ ਪਾ ਦੂਗੀ ਬਈ?
ਇਹ ਪਹਿਲਣ ਹੀ ਦੇਊਗੀ ਬਾਈ 14 15 ਕਿਲੋ ਦੁੱਧ।
14 15?
ਹਾਂ।
ਠੀਕ ਹੈ, ਲਓ ਤੁਸੀਂ ਚੈੱਕ ਕਰ ਲਓ। ਲਓ ਦੋਸਤੋ, ਆਪਾਂ ਨਾ ਇਸ ਨੂੰ ਆਪਾਂ ਖੜੀ ਦੇ ਵੀ ਦਿਖਾ ਦਿੰਨੇ ਆ, ਥਣ ਹਵਾਨੇ ਚੈੱਕ ਕਰ ਲਓ। ਲੈ ਕਰੋ ਚੈੱਕ ਤੁਸੀਂ, ਬਹੁਤ ਸੋਹਣੇ ਥਣ ਹਵਾਨੇ ਦੀ ਆ ਇਹ। ਤੇ ਬਾਈ ਜੀ ਆਪਾਂ ਅੱਗੇ ਗੱਲ ਕਰੀਏ ਝੋਟੀ ਦੀ।
ਇਹ ਸੂਈ ਸਵਾਈ ਹੈ ਬਾਈ।
ਇਹ ਸੂਈ ਸਵਾਈ ਹੈ ਬਾਈ?
ਹਾਂ, ਤੀਜੇ ਦਿਨ ਸੂਈ ਨੂੰ ਅੱਜ ਨੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਤੀਜੇ ਦਿਨ ਸੂਈ ਨੂੰ ਬਾਈ।
ਤੀਜਾ ਦਿਨ?
ਹਾਂ ਹਾਂ।
ਠੀਕ ਹੈ, ਮਗਰ ਬੱਚੇ ਦੀ ਗੱਲ ਕਰੀਏ?
ਮਗਰ ਕੱਟੀ ਹੈ।
ਲੈ ਕੱਟੀ ਚੈੱਕ ਕਰ ਲਓ ਦੋਸਤੋ, ਕਰੋ ਤੇ ਆਪਾਂ ਤੋਰ ਕੇ ਦਿਖਾ ਦਈਏ ਬਾਈ ਇਹ?
ਦਿਖਾ ਦਿਓ, ਦਿਖਾ ਦਿਓ। ਅਰਵਿੰਦ, ਦਿਖਾ ਦਿਓ।
ਲੈ ਖੋਲੀ ਕਰਾਂ ਮਾੜਾ ਜਿਹਾ ਬਾਈ। ਲਓ ਵੀ ਦੋਸਤੋ, ਚੈੱਕ ਕਰ ਲਓ ਜੀ, ਇਹਦੀ ਕੱਦ ਕਾਠ ਚੈੱਕ ਕਰ ਲਓ, ਝੋਟੀ ਦਾ ਜੀ ਚੈੱਕ ਕਰ ਲਓ, ਹਵਾਨੇ ਚੈੱਕ ਕਰ ਲਓ ਤੇ ਥਣਾਂ ਥਾਣਾ ਵੀ ਦੇਖ ਲਓ ਦੋਸਤੋ। ਤੇ ਕਿੰਨਾ ਦੁੱਧ ਬਾਈ ਤਿਆਰ ਹੈ?
8 ਕਿਲੋ ਹੋਊਗਾ ਬਾਈ।
ਕਿੰਨਾ?
8 ਕਿਲੋ।
8 ਕਿਲੋ ਦਾ?
ਹਾਂ।
ਦੋ ਟਾਈਮ ਦਾ?
ਹਾਂ।
ਠੀਕ ਹੈ ਜੀ, ਆਪਾਂ ਰੇਟ ਦੀ ਗੱਲ ਕਰੀਏ।
ਰੇਟ ਇਹਦਾ 1,15,000।
1.15। ਲੈ ਮੋੜੀ ਗੱਲ। ਫੇਸ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਹਾਂ ਦੋਸਤੋ। ਲੈ ਕਰੋ ਚੈੱਕ ਫੇਸ ਕੁਆਲਿਟੀ। ਹਾਂਜੀ ਬਾਈ ਜੀ, ਆਪਾਂ ਆਹ ਝੋਟੀ ਦੀ ਗੱਲ ਕਰੀਏ।
ਇਹ ਗੱਬਣ ਝੋਟੀ ਹੈ ਬਾਈ, ਹਫਤਾ 10 ਦਿਨਾਂ ਹੀ ਕੱਚੀ ਹੈ।
ਠੀਕ ਹੈ।
ਪਹਿਲਣ ਝੋਟੀ ਹੈ।
ਪਹਿਲਣ ਝੋਟੀ ਹੈ।
ਪਹਿਲਣ, ਪਹਿਲਣ।
ਹਫ਼ਤਾ 10 ਦਿਨ ਲਊਗੀ।
ਹਫਤਾ 10 ਦਿਨ ਲੈ ਜੂਗੀ।
ਠੀਕ ਹੈ। ਦੁੱਧ ਦੀ ਆਸ ਮਿਲ ਕਰੀਏ ਕਿੰਨਾ ਕੁ ਪਾਊਗੀ?
ਦੁੱਧ 12 ਕਿਲੋ ਦੇ ਦੂਗੀ ਬਾਈ।
12 ਕਿਲੋ ਦੇ ਦੂਗੀ।
ਹਾਂ।
ਠੀਕ ਹੈ। ਲਓ ਚੈੱਕ ਕਰ ਲਓ, ਸਿੰਗ ਸੁੰਗ ਦੇ ਦੋਸਤੋ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ।
ਖੋਲ ਕੇ ਦਿਖਾ ਦੇ ਅਰਵਿੰਦ।
ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਨੇ ਆ। ਲੈ ਖੋਲੀ ਕਰਾਂ ਮਾੜਾ ਜਿਹਾ, ਤੋਰੀ ਕਰਾਂ। ਲੈ ਪਿੱਛੋਂ ਨਿਗਾਹ ਮਾਰ ਲਓ ਤੁਸੀਂ, ਚੈੱਕ ਕਰ ਲਓ ਤੁਸੀਂ। ਲੈ ਕਰੋ ਚੈੱਕ ਦੋਸਤੋ, ਪਿੱਛੋਂ ਚੈੱਕ ਕਰ ਲਓ ਹਵਾਨੇ ਦੀ ਤੇ ਥਣ ਥੁਣ ਦੇਖ ਲਓ ਦੋਸਤੋ, ਕੱਲਾ ਕੱਲਾ ਥਣ ਲੱਗਿਆ ਜੀ। ਥਣ ਥੁਣ ਦੀ ਸਾਫ ਆ ਝੋਟੀ, ਪਹਿਲਣ ਝੋਟੀ ਆ। ਬਈ ਜੀ, ਆਪਾਂ ਰੇਟ ਦੀ ਗੱਲ ਕਰੀਏ।
ਇਹਦਾ 1,25,000 ਰੁਪਏ ਬਾਈ।
1,25,000 ਰੁਪਈਆ।
ਹਾਂ।
ਠੀਕ ਹੈ, ਮਾਣ ਤਾਨ ਹੋਊਗਾ ਨਾ ਖੁੱਲੇ ਦਿਲ ਨਾਲ?
ਹੋ ਜੂ, ਹੋ ਜੂ, ਹੋ ਜੂ। ਹੋ ਜੂ, ਹੋ ਜੂ।
ਠੀਕ ਹੈ, ਹੋਰ ਆਪਣੇ ਕੋਲ ਅੱਗੇ ਨਗ ਹੈਗੇ ਆ?
ਇੱਕ ਉਹ ਅੱਸਰ ਕੱਟੀ ਹੈ ਬਾਈ।
ਆਹ ਅੱਸਰ ਕੱਟੀ ਹੈ।
ਹਾਂ।
ਠੀਕ ਹੈ, ਲੈ ਮਾਰੋ ਨਿਗਾਹ ਦੋਸਤੋ। ਸਿੰਗ ਸੁੰਗ ਬਾਈ ਬਾਹਲੇ ਸਾਹਮਣੇ ਖੜੀ ਖੁੱਲਾ ਆ।
ਹਾਂ, ਸਿੰਗ ਖੁੱਲੇ ਆ।
ਠੀਕ ਹੈ, ਤੇ ਥਣ ਥੁਣ ਚਾਰ ਹੀ ਹੈ ਇਹਦੇ?
ਹਾਂ, ਥਣ ਚਾਰ।
ਠੀਕ ਹੈ, ਕੱਦ ਕਾਠ ਤੁਸੀਂ ਚੈੱਕ ਕਰ ਲਓ। ਕਿੰਨੇ ਕੁ ਟਾਈਮ ਦੀ ਹੋਊਗੀ ਬਈ ਇਹ?
3 ਕੁ ਸਾਲ ਦੀ ਹੋਊਗੀ।
3 ਸਾਲ ਦੀ। ਇਹਦੇ ਰੇਟ ਦੀ ਗੱਲ ਕਰੀਏ ਆਪਾਂ।
ਇਹਦਾ 32,000 ਰੁਪਏ।
32,000 ਰੁਪਏ ਬਈ। ਠੀਕ ਹੈ, ਤੇ ਆਪਣੇ ਕੋਲ ਹੋਰ ਵੀ ਨਗ ਹੈਗੇ ਆ?
ਮੈਂ ਵਿਕਰੀ ਵਾਲੀ ਹੀ ਹੈ ਬਾਈ।
ਵਿਕਰੀ ਵਾਲੇ ਇਹੀ ਆ। ਤੇ ਨੰਬਰ ਬੋਲ ਦੀ ਆਪਦਾ।
ਹਾਂ। 8729003433, 77839 00786।
ਠੀਕ ਹੈ, ਦੋਵੇਂ ਨੰਬਰ ਬਾਈ ਤੇਰੇ ਹੀ ਆ?
ਦੋਨੋਂ, ਹਾਂ।
ਠੀਕ ਹੈ, ਤੇ ਬਾਈ ਦਾ ਨਾ ਆਪਾਂ ਨੰਬਰ ਲੈ ਕੇ ਦੋਸਤੋ ਸਕਰੀਨ ਤੇ ਵੀ ਨੰਬਰ ਸੁਣਾਵਾਂਗੇ। ਜੇ ਕੋਈ ਵੀ ਨਗ ਬਾਈ ਦਾ ਕੋਈ ਪਸੰਦ ਆਉਂਦਾ ਦੋਸਤੋ, ਗਾਵਾਂ ਪਸੰਦ ਆਉਂਦੀਆਂ, ਤੋਕੜਾਂ, ਸੱਜਰ ਗਾਂ ਪਸੰਦ ਆਉਂਦੀ ਹੈ, ਗੱਭਣ ਝੋਟੀਆਂ ਪਸੰਦ ਆਉਂਦੀਆਂ, ਸੂਈਆਂ ਸਵਾਈਆਂ ਬਾਈ ਕੋਲੇ ਮੱਝਾਂ, ਜੇ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਦੋਸਤੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਵਾਂਗੇ ਤੇ ਬਾਈ ਨੂੰ ਤੁਸੀਂ ਫੋਨ ਕਰ ਸਕਦੇ ਹੋ। ਜੇ ਆਪਣੀ ਵੀਡੀਓ ਦੋਸਤੋ ਚੰਗੀ ਲੱਗਦੀ ਤੁਹਾਨੂੰ, ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਠੀਕ ਹੈ ਜੀ, ਧੰਨਵਾਦ।